ਹਮੇਸ਼ਾ ਯਾਦ ਕਦੇ ਵੀ ਭੁਲਾਈਏ ਨਾ, ਲੈ ਲਈਏ ਦੁਆਵਾਂ ਕਦੇ ਹਮਦਰਦ ਗੁਰਦੀਪ ਸਿੰਘਾ, ਪਰ ਉਪਕਾਰ ਕਰ ਕਿਸੇ ਨੂੰ ਕਦੇ ਤਾਈਏ ਨਾ। ਗੁਣ ਹੋਵੇ ਕੋਲ ਤਾਂ ਉਹ ਵੰਡੀਏ ਸਮਾਜ ਵਿੱਚ, ਦਿਲ ਚ ਲੁਕੋ ਕੇ ਐਵੇਂ ਜੱਗੋਂ ਤੁਰ ਜਾਈਏ ਨਾ, ਦਿਲ ਚ ਲੁਕੋ ਕੇ ਐਵੇਂ ਜੱਗੋਂ ਤੁਰ ਜਾਈਏ ਨਾ।
ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਸਾਰੇ ਹੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਸਵੇਰ ਤੋਂ ਗੁਰਦੁਆਰਾ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਤਰ ਸਾਇਆ ਹੇਠ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਜੀ ਦੇ ਪਵਿੱਤਰ ਚਰਨ ਗਲੀ ਗਲੀ ਪਵਾਏ ਜਾ ਰਹੇ ਨੇ। ਪੜਾਅ ਦਰ ਪੜਾਅ ਪਾਰ ਕਰਦੇ ਹੋਏ ਐਸ ਲਾਸਟ ਪੜਾਅ ਤੇ ਪਹੁੰਚੇ। ਆਪਾਂ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਾ ਇਤਿਹਾਸ ਪੜਾਅ ਦਰ ਪੜਾਅ ਸਰਵਣ ਕਰਦੇ ਆਏ ਆ। ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਜੇ ਕਲਗੀਧਰ ਪਾਤਸ਼ਾਹ ਦੁਨੀਆ ਦੇ ਵਿੱਚ ਨਾ ਆਉਂਦੇ ਤਾਂ ਇੱਥੇ ਅੱਲਾਹੂ ਅੱਲਾ ਦੇ ਅਨਾਰੇ ਹੋਣੇ ਸੀ। ਹਰਾ ਹੈ ਵੀ ਝੂਲਦਾ ਹੁੰਦਾ ਭਾਰਤ ਉੱਤੇ ਸਾਰੇ, ਜੇ ਨਾ ਬਾਪੂ ਖੂਨ ਡੋਲਦਾ ਪਾਵਨ ਪਿਓ ਦੀਆਂ ਰਗਾਂ ਦਾ, ਅੱਜ ਨੂੰ ਢਹਿ ਢੂ ਜਾਂਦੇ ਭਾਰਤ ਦੇ ਮਨਾਰੇ। ਅੱਜ ਜਿਹੜੇ ਲਾਲ ਕਿਲੇ ਤੇ ਤਿਰੰਗੇ ਝੂਲਦੇ ਨੇ ਨਾ, ਇਹ ਨਹੀਂ ਸੀ ਝੂਲਦੇ ਹੋਣੇ ਜੇ ਕਲਗੀਧਰ ਪਾਤਸ਼ਾਹ ਜੀ ਨਾ ਆਉਂਦੇ। ਬਾਜਾਂ ਵਾਲੇ ਆਏ, ਮਰ ਚੁੱਕੀ ਜ਼ਮੀਰ ਵਾਲੇ ਲੋਕਾਂ ਨੂੰ ਜ਼ਮੀਰ ਖੜੀ ਕੀਤੀ, ਬੇਗੈਰਤ ਲੋਕਾਂ ਨੂੰ ਗੈਰਤਮੰਦ ਕੀਤਾ। ਜਿਹੜੇ ਮਜ਼ਲੂਮ ਭੇਡਾਂ ਬੱਕਰੀਆਂ ਵਰਗੇ ਲੋਕ ਬਣ ਚੁੱਕੇ ਸਨ, ਉਹਨਾਂ ਦੇ ਅੰਦਰ ਖੰਡੇ ਬਾਟੇ ਦੀ ਦਾਤ ਪਾ ਕੇ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਚਿੜੀਓਂ ਸੇ ਮੈਂ ਬਾਜ ਲੜਾਊਂ। ਉਹ ਚਿੜੀਆਂ ਵਰਗੇ ਲੋਕਾਂ ਨੂੰ ਬਣ ਚੁੱਕਿਆਂ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ, ਮੈਂ ਮਰ ਚੁੱਕੀ ਗੈਰਤ ਵਾਲੇ ਲੋਕਾਂ ਨੂੰ ਇਹੋ ਜਿਹੇ ਬਣਾਵਾਂਗਾ ਕਿ ਸ਼ੇਰਾਂ ਦਾ ਟਾਕਰਾ ਕਰਿਆ ਕਰਨਗੇ। ਇਤਿਹਾਸ ਦੇ ਸਤਿਕਾਰ ਵਿੱਚ ਮੌਜੂਦਾ ਸਰਪੰਚ ਸਰਦਾਰ ਮੰਗਲ ਸਿੰਘ ਜੀ ਸੌ ਲੱਖ ਦਾ ਮੇਰੇ ਸਤਿਕਾਰ ਭੇਜਦੇ ਨੇ, ਤਹਿ ਦਿਲੋਂ ਧੰਨਵਾਦ। ਹੋਰ ਵੀ ਦਸ ਰੁਪਏ ਪੰਜਾਹ ਰੁਪਏ ਸੰਗਤ ਵੱਲੋਂ ਸਤਿਕਾਰ, ਤਹਿ ਦਿਲੋਂ ਧੰਨਵਾਦ ਹੈ। ਆਓ ਮੈਂ ਸਮਾਂ ਨਾ ਲੈਂਦੇ ਹੋਏ ਕਲਗੀਧਰ ਪਾਤਸ਼ਾਹ ਜੀ ਨੂੰ ਯਾਦ ਕਰਾਂ। ਜੇ ਸਤਿਗੁਰੂ ਜੀ ਦੁਨੀਆ ਵਿੱਚ ਨਾ ਹੁੰਦੇ, ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਜੇ ਕਿਤੇ ਦਸਮੇਸ਼ ਨਾ ਹੁੰਦਾ ਤੇ ਇਹ ਦੇਸ਼ ਦੇਸ਼ ਨਾ ਹੁੰਦਾ।
ਜੇ ਕਲਗੀਧਰ ਪਾਤਸ਼ਾਹ ਨਾ ਆਉਂਦੇ, ਹਿੰਦੁਸਤਾਨ ਦਾ ਨਕਸ਼ਾ ਮਿਟ ਜਾਣਾ ਸੀ, ਇੱਥੇ ਹਿੰਦੁਸਤਾਨ ਨਹੀਂ ਸੀ ਹੋਣਾ। ਜੇ ਕਲਗੀਧਰ ਪਾਏ ਤਾਂ ਹਿੰਦੁਸਤਾਨ ਦਾ ਨਕਸ਼ਾ ਬਚਿਆ ਹੋਇਆ ਹੈ। ਤੇ ਆਓ ਮੈਂ ਇਹ ਲਾਸਟ ਪੜਾਅ ਹੈ, ਇਸ ਕਰਕੇ ਕਲਗੀਧਰ ਪਾਤਸ਼ਾਹ ਨੇ ਜੋ ਸਾਨੂੰ ਖੰਡੇ ਬਾਟੇ ਦੀ ਪੌਹਲ ਵਿੱਚੋਂ ਦਿੱਤਾ, ਜੋ ਸਿੱਖੀ ਤੇ ਸਿੱਖਾਂ ਦੇ ਅੰਦਰ ਜੁਰਤ ਭਰੀ, ਵੀਰਤਾ ਭਰੀ, ਸਾਡੇ ਅੰਦਰ ਸਪਿਰਟ ਭਰਿਆ, ਉਸ ਸਪਿਰਟ ਨੂੰ ਪੂਰਾ ਕਰਦੇ ਹੋਏ ਅੱਜ ਤੋਂ ਤੀਹ ਕੁ ਸਾਲ ਪਹਿਲਾਂ, ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਬਜ਼ੁਰਗ ਬੈਠੇ ਹੋ, ਚੁਰਾਸੀ ਦਾ ਦੌਰ ਕਈਆਂ ਨੇ ਵੇਖਿਆ। ਉਹ ਚੁਰਾਸੀ ਦੇ ਦੌਰ ਅੰਦਰ ਇੰਦਰਾ ਨੂੰ ਗੱਡੀ ਚਾੜਨ ਵਾਲੇ ਭਾਈ ਕੇਹਰ ਸਿੰਘ ਤੇ ਭਾਈ ਸਤਵੰਤ ਸਿੰਘ, ਅੱਜ ਛੇ ਤਰੀਕ ਉੱਨੀ ਸੌ ਉਨਾਨਵੇਂ ਨੂੰ ਉਹਨਾਂ ਨੂੰ ਫਾਂਸੀ ਚੜਾਇਆ ਗਿਆ ਸੀ। ਅੱਜ ਦੀ ਤਰੀਕ ਸੀ ਛੇ ਤਰੀਕ ਉੱਨੀ ਸੌ ਉਨਾਨਵੇਂ। ਭਾਈ ਬੇਅੰਤ ਸਿੰਘ, ਖਿਮਾ ਕਰਨਾ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੂੰ ਫਾਂਸੀ ਤੇ ਚੜਾਇਆ ਗਿਆ ਸੀ, ਜਿਨ੍ਹਾਂ ਨੇ ਇੰਦਰਾ ਗੱਡੀ ਚੜਾਈ ਸੀ। ਤੇ ਇੰਦਰਾ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਵੈਰ ਵਿਰੋਧ ਈਰਖਾ ਆਪਣੀ ਕਿਸੇ ਨਾਲ ਨਹੀਂ, ਪਰ ਜਿਹੜਾ ਜਿਹੜਾ ਗੁਰੂ ਘਰ ਤੇ ਚੜ੍ਹ ਕੇ ਆਇਆ ਉਹ ਬਹੁਤਾ ਟਾਈਮ ਨਹੀਂ, ਇੱਕ ਸੌ ਤਰਤਾਲੀ ਦਿਨਾਂ ਦੇ ਵਿੱਚ ਹੀ ਮਾਂਜਿਆ ਗਿਆ। ਭਾਵੇਂ ਉਹ ਮੱਸਾ ਰੰਗੜ ਸੀ, ਭਾਵੇਂ ਬੀਬੀ ਇੰਦਰਾ ਸੀ, ਭਾਵੇਂ ਅੱਜ ਤੋਂ ਬਾਅਦ ਵੀ ਬੜੇ ਆਉਂਦੇ ਰਹਿਣਗੇ ਤੇ ਕੋਈ ਇੱਥੇ ਜਿਉਂਦਾ ਨਹੀਂ ਰਹਿ ਸਕਦਾ। ਬਾਬੇ ਨਾਨਕ ਦਾ ਨਾਅਰਾ, ਅੜੇ ਸੋ ਝੜੇ, ਸਰਨ ਪਰੇ ਸੋ ਤਰੇ। ਜੇ ਕੋਈ ਸਰਨ ਆਵੇਗਾ ਗੁਰੂ ਜੀ ਗਲ ਨਾਲ ਲਾਉਣਗੇ, ਜੇ ਚੜ੍ਹ ਕੇ ਆਵੇਗਾ ਉਹਦਾ ਮਲੀਆ ਮੇਟ ਹੋ ਜਾਵੇਗਾ। ਇਸ ਕਰਕੇ ਅੱਜ ਫਿਰ ਤੁਸੀਂ ਸਾਰੇ ਕਿਸਾਨੀ ਵੀਰੋ, ਆਪਾਂ ਨੂੰ ਚਾਰ ਸਾਲ ਹੋ ਗਏ ਕਿਸਾਨੀ ਧਰਨਾ ਦਿੰਦਿਆਂ ਨੂੰ, ਤੇ ਅੱਜ ਫਿਰ ਡੱਲੇਵਾਲ ਸਾਹਿਬ ਖਨੌਰੀ ਦੇ ਬਾਰਡਰ ਤੇ ਕਿਸਾਨੀ ਧਰਨਾ ਲਾ ਕੇ ਪੰਤਾਲੀ ਦਿਨ ਹੋ ਚੱਲੇ ਨੇ, ਭੁੱਖੜ ਭਾਣੇ ਉਹ ਬੈਠੇ ਨੇ। ਜਿਹੜੇ ਅੱਜ ਤੱਕ ਚੜ੍ਹ ਕੇ ਆਉਣਗੇ, ਯਾਦ ਰੱਖਣਾ, ਉਹ ਮੋਦੀ ਹੋਵੇ ਭਾਵੇਂ ਇੰਦਰਾ ਹੋਵੇ, ਬਿੱਲੀ ਨੂੰ ਹਮੇਸ਼ਾ ਮੂੰਹ ਦੀ ਮਾਰ ਖਾਣੀ ਪਈ ਹੈ, ਮਰਨਗੇ ਉਹ ਵੀ, ਬਚਿਆ ਕਿਸੇ ਨੇ ਨਹੀਂ ਰਹਿਣਾ। ਇਸ ਕਰਕੇ ਮੌਜੂਦਾ ਸਰਕਾਰ ਜੋ ਸਿੱਖ ਕੌਮ ਜਾਂ ਕਿਸਾਨੀ ਤੇ ਕਹਿਰ ਢਾਹ ਰਹੀ ਹੈ, ਉਹਨਾਂ ਨੂੰ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੀ ਕੁਰਸੀ ਤੇ ਬੈਠਣ ਵਾਲੇ ਪਹਿਲਾਂ ਵੀ ਕਈ ਆਏ ਤੇ ਕਈ ਗਏ, ਭਾਵੇਂ ਉਹ ਔਰੰਗਜ਼ੇਬ ਸੀ, ਭਾਵੇਂ ਬੀਬੀ ਇੰਦਰਾ ਸੀ। ਅੱਜ ਤੂੰ ਸਾਡੇ ਤੇ ਜ਼ੁਲਮ ਕਰਦਾ ਹੈ ਵੀਰਿਆ, ਯਾਦ ਰੱਖੀ, ਸਿੰਘਾਂ ਨਾਲ ਵੈਰ ਪਾ ਕੇ ਕੋਈ ਨਹੀਂ ਜੀ ਬਚਿਆ। ਆਓ ਪਿਆਰ ਦੇ ਨਾਲ ਕਵਿਤਾ ਸੁਣੋ, ਸਿੰਘਾਂ ਨਾਲ ਵੈਰ ਨਾ ਕਮਾਈ ਵੀਰਿਆ।
ਬੇਅੰਤ ਜਦੋਂ ਦਿਲ ਦੀ ਸੁਣਾਈ ਗੱਲ ਜੀ, ਵੇਖਿਆ ਸੱਜਣ ਨੇ ਸੱਜਣ ਵੱਲ ਜੀ, ਵੇਖਿਆ ਸੱਜਣ ਨੇ ਸੱਜਣ ਵੱਲ ਜੀ, ਸਿੱਖੀ ਨਾਲ ਦਗਾ ਨਾ ਕਮਾਈ ਵੀਰਿਆ, ਸਿੰਘਾਂ ਨਾਲ ਵੈਰ ਨਾ
ਕਮਾਈ ਵੀਰਿਆ,
ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ।
ਸਿੰਘਾਂ ਨਾਲ ਵੈਰ ਪਾ ਕੇ ਕਿਸੇ ਖੱਟਿਆ, ਜਿਹਨੂੰ ਵੀ ਪੈ ਗਏ ਉਹਦਾ ਮੁੱਢ ਪੱਟਿਆ, ਜਿਸ ਨੂੰ ਵੀ ਪੈ ਗਏ ਉਹਦਾ ਮੁੱਢ ਪੱਟਿਆ, ਭਾਵੇਂ ਇਹਨਾਂ ਨੂੰ ਆਰੇ ਨਾਲ ਚੀਰਿਆ।
ਸੁਣਿਓ ਜਰਾ।
ਸਿੰਘਾਂ ਨਾਲ
ਵੈਰ ਨਾ ਤੂੰ ਪਾਈ ਵੀਰਿਆ, ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ।
ਜਸ ਪਤ ਲੱਖੂ ਜ਼ਕਰੀਆ ਖਾਨ ਨੇ, ਜਸ ਪਤ ਲੱਖੂ ਜ਼ਕਰੀਆ ਖਾਨ ਨੇ, ਚੱਕਿਆ ਸਵਾਦ ਸੀ ਵਜੀਦੇ ਖਾਨ ਨੇ, ਚੱਖਿਆ ਸਵਾਦ ਸੀ ਵਜੀਦੇ ਖਾਨ ਨੇ, ਬਦਲਾ ਚੁਕਾਉਂਦੇ ਖਿੱਚ ਕੇ ਲਕੀਰਿਆ। ਸਿੰਘਾਂ
ਨਾਲ ਵੈਰ ਨਾ ਤੂੰ ਪਾਈ ਵੀਰਿਆ, ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ।
ਵੈਰੀ ਆਪਣੇ ਨੂੰ ਜਾ ਬਲੈਤ ਲੱਭਦੇ, ਦੂਜਾ ਸਾਹ ਨਾ ਲਵੇ ਐਸੀ ਖੁੰਬ ਠੱਪਦੇ, ਦੂਜਾ ਸਾਹ ਨਾ ਲਵੇ ਐਸੀ ਖੁੰਬ ਠੱਪਦੇ। ਰੰਗੜ ਮੱਸੇ ਨੂੰ ਵੱਢ ਸਿਰੋਂ ਚੀਰਿਆ, ਰੰਗੜੇ ਮੱਸੇ ਨੂੰ ਵੱਢ ਸਿਰੋਂ ਚੀਰਿਆ।
ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ, ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ।
ਇਹਨਾਂ ਨਾਲ ਲੜ ਖੱਟਿਆ ਕੀ ਇੰਦਰਾ,
ਸੁਣ ਕੇ ਜਰਾ।
ਇਹਨਾਂ ਨਾਲ ਲੜ ਖੱਟਿਆ ਕੀ ਇੰਦਰਾ, ਆਪਣੇ ਹੀ ਰਾਜ ਦਾ ਤੁੜਾ ਗਈ ਜਿੰਦਰਾ, ਆਪਣੇ ਹੀ ਰਾਜ ਦਾ ਤੁੜਾ ਗਈ ਜਿੰਦਰਾ। ਮਾੜੀ ਕਰਨੀ ਦੀ ਮਾੜੀ ਹੀ ਅਖੀਰਿਆ। ਸਿੰਘਾਂ ਨਾਲ
ਵੈਰ ਨਾ ਤੂੰ
ਪਾਈ ਵੀਰਿਆ, ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ।
ਮਾਰਿਆ ਨੀ ਕਿਸੇ ਦੇ ਮੁਕਾਇਆ ਮੁੱਕਣਾ, ਮਾਰਿਆ ਨੀ ਕਿਸੇ ਦਾ ਮੁਕਾਇਆ ਮੁੱਕਣਾ। ਸਿੰਘਾਂ ਨੇ ਤਾਂ ਦੁੱਖਾਂ ਵਿੱਚੋਂ ਦਾਰੂ ਲੱਭਣਾ, ਸਿੰਘਾਂ ਨੇ ਤਾਂ ਦੁੱਖਾਂ ਵਿੱਚੋਂ ਦਾਰੂ ਲੱਭਣਾ। ਵੈਦਿਆਂ ਦੀ ਜਿੱਤ ਕਰਤੀ ਅਖੀਰਿਆ।
ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ, ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ।
ਮਾਰੇ ਸਰਕਾਰ ਦੇ ਨੀ ਸਿੰਘ ਮੁੱਕਦੇ, ਮਾਰੇ ਸਰਕਾਰ ਦੇ ਨੀ ਸਿੰਘ ਮੁੱਕਦੇ, ਜੰਗਲਾਂ 'ਚ ਰਹਿੰਦੇ ਸਦਾ ਸ਼ੇਰ ਮੁੱਕਦੇ, ਜੰਗਲਾਂ 'ਚ ਰਹਿੰਦੇ ਸਦਾ ਸ਼ੇਰ ਮੁੱਕਦੇ। ਮਰੇਗਾ ਨੀ ਜਿਹਦਾ ਬਾਜਾਂ ਵਾਲਾ ਪੀਰਿਆ। ਸਿੰਘਾਂ ਨਾਲ ਵੈਰ ਨਾ
ਤੂੰ ਪਾਈ ਵੀਰਿਆ,
ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ, ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ।
ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ। ਆਓ ਸਾਧ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਤੱਕ।